ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਹਰ ਸਹੂਲਤ ਦਾ, ਸੁਵਿਧਾ ਦਾ ਧਿਆਨ ਰੱਖਿਆ ਜਾਂਦਾ, ਉੱਥੇ ਨਾਲ ਨਾਲ ਹੀ ਸਾਂਭ ਸੰਭਾਲ ਦੀ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਕਰਦਿਆਂ ਸਮੇਂ-ਸਮੇਂ ਸਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਫਾਈ ਦੀ ਸੇਵਾ ਵੀ ਖਾਸ ਤੌਰ ਤੇ ਕੀਤੀ ਜਾਂਦੀ ਹੈ। ਤੋਂ ਅੱਜ ਸੇਵਾ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਸੋਨੇ ਦੇ ਪੱਤਰੇ ਲੱਗੇ ਨੇ, ਇਸ ਦੀ ਸਾਂਭ ਸੰਭਾਲ ਦੀ ਸੇਵਾ, ਸਫਾਈ ਦੀ ਸੇਵਾ, ਧਵਾਈ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ, ਜੋ ਹਰ ਸਾਲ ਕੀਤੀ ਜਾਂਦੀ ਹੈ। ਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਅਨੇਕਾਂ ਵਾਰਾਂ ਦੀ ਤਰ੍ਹਾਂ ਇਸ ਵਾਰ ਵੀ ਇਹ ਸੇਵਾ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਬਰਮਿੰਘਮ ਨੂੰ ਸੌਂਪੀ ਗਈ ਹੈ, ਜਿਸ ਦੇ ਲਈ ਉਚੇਚੇ ਤੌਰ ਤੇ ਇੰਗਲੈਂਡ ਤੋਂ 50 ਤੋਂ ਵੱਧ ਸ਼ਰਧਾਲੂਆਂ ਦਾ ਜੱਥਾ ਪਹੁੰਚਿਆ। ਅਰਦਾਸ ਤੋਂ ਬਾਅਦ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਜੋਦੜੀ ਕਰਕੇ ਇਹ ਸੇਵਾ ਆਰੰਭ ਕੀਤੀ ਗਈ ਹੈ, ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਜਾਰੀ ਹੈ। ਤੋ ਇਹ ਤਸਵੀਰ ਹੈ ਸ਼ਰਧਾ ਦੀ, ਇਹ ਤਸਵੀਰ ਹੈ ਸੇਵਾ ਦੀ। ਤੋ ਇਹ ਸੰਗਤਾਂ ਨੇ ਜੋ ਉਚੇਚੇ ਤੌਰ ਤੇ ਇੰਗਲੈਂਡ ਤੋਂ ਧੰਨ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਨ ਦੇ ਲਈ ਪਹੁੰਚੀਆਂ ਨੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਹ ਸੇਵਾ ਕੀਤੀ ਜਾ ਰਹੀ। ਔਰ ਸਭ ਤੋਂ ਖਾਸ ਗੱਲ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਅਕਸਰ ਹੀ ਮੀਂਹ ਹਨੇਰੀ ਦਾ ਕਰਕੇ, ਪ੍ਰਦੂਸ਼ਣ ਦੇ ਕਰਕੇ ਜੋ ਸੋਨੇ ਦੀ ਚਮਕ ਹੈ ਉਹ ਫਿੱਕੀ ਪੈ ਜਾਂਦੀ ਹੈ। ਤੋ ਸਮੇਂ-ਸਮੇਂ ਸਿਰ ਇਸ ਦੀ ਸਾਂਭ ਸੰਭਾਲ ਬੇਹੱਦ ਜ਼ਰੂਰੀ ਹੈ। ਤੋ ਇਹੀ ਕਾਰਨ ਹੈ ਕਿ ਜਦੋਂ 1995 ਤੋਂ 99 ਤੱਕ ਸੋਨੇ ਦੇ ਪੱਤਰਿਆਂ ਦੀ ਸੇਵਾ ਕੀਤੀ ਗਈ, ਤਾਂ ਉਸ ਤੋਂ ਬਾਅਦ ਹਰ ਸਾਲ ਲਗਾਤਾਰ ਇਸ ਦੀ ਸਫਾਈ ਧਵਾਈ ਦੀ ਸੇਵਾ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਬਰਮਿੰਘਮ ਭਾਈ ਮਹਿੰਦਰ ਸਿੰਘ ਦੀ ਅਗਵਾਈ ਦੇ ਹੇਠ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੋਨੇ ਤੇ ਧਵਾਈ ਦੀ ਸਫਾਈ ਦੀ ਸੇਵਾ ਕਰਕੇ ਗੁਰੂ ਚਰਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ ਹੈ। ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕੀਤੀਆਂ ਜਾ ਰਹੀਆਂ। ਲਈ ਕੁਦਰਤੀ ਤਰੀਕਾ ਵਰਤਿਆ ਜਾਂਦਾ ਹੈ, ਕਿਸੇ ਵੀ ਰਸਾਇਣਿਕ ਪਦਾਰਥ ਦੀ, ਕਿਸੇ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ, ਸਗੋਂ ਕੁਦਰਤੀ ਢੰਗ ਅਪਣਾਉਂਦਿਆਂ ਰੀਠਿਆਂ ਦੇ ਪਾਣੀ ਅਤੇ ਨਿੰਬੂ ਦੇ ਰਸ ਦੇ ਨਾਲ ਜੋ ਹੈ ਇਹ ਸੇਵਾ ਕੀਤੀ ਜਾਂਦੀ ਹੈ, ਤਾਂ ਜੋ ਸੋਨੇ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਹੋਵੇ। ਤਾਂ ਬੇਹੱਦ ਕੁਦਰਤੀ ਤਰੀਕੇ ਦੇ ਨਾਲ, ਕੁਦਰਤੀ ਢੰਗ ਦੇ ਨਾਲ ਜਿਹੜੀ ਇਹ ਸੇਵਾ ਕੀਤੀ ਜਾਂਦੀ ਹੈ। ਔਰ ਬਿਨਾਂ ਸ਼ੱਕ ਇਹ ਸੰਗਤ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ, ਵਡਭਾਗਾ ਮੰਨਦੀ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਇਹਨਾਂ ਨੂੰ ਇਹ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ, ਜਿਸ ਦੀ ਖੁਸ਼ੀ ਇਹਨਾਂ ਸਭ ਦੇ ਚਿਹਰਿਆਂ ਤੇ ਨਜ਼ਰ ਆ ਰਹੀ ਹੈ, ਜੋ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਇਹ ਸੇਵਾ ਕੀਤੀ ਜਾਂਦੀ ਹੈ। ਇਹ ਵੀ ਜ਼ਿਕਰਯੋਗ ਹੈ ਕਿ ਇਹ ਸੇਵਾ ਬੀਤੇ ਕੱਲ੍ਹ ਸ਼ੁਰੂ ਕੀਤੀ ਗਈ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧਕੀ ਅਮਲਾ ਅਤੇ ਇੰਗਲੈਂਡ ਤੋਂ ਆਇਆ ਜੱਥਾ ਸ਼ਾਮਲ ਸੀ। ਅਰਦਾਸ ਜੋਦੜੀ ਕਰਨ ਤੋਂ ਬਾਅਦ ਜੈਕਾਰਾਂ ਦੀ ਗੂੰਜ 'ਚ ਸੇਵਾ ਆਰੰਭ ਕੀਤੀ ਗਈ ਹੈ, ਜੋ ਲਗਭਗ 10 ਤੋਂ 12 ਦਿਨ ਜਾਰੀ ਰਹੇਗੀ। ਔਰ ਫਿਰ ਇਹ ਜਿਹੜੀ ਚਮਕ, ਇਹ ਦਿੱਖ ਹੈ, ਜੋ ਸੁਨਹਿਰੀ ਦਿੱਖ ਹੈ, ਸੁਨਹਿਰੀ ਚਮਕ ਹੈ, ਇਸ ਨੂੰ ਮੁੜ ਤੋਂ ਜਿਹੜਾ ਹੈ ਬਰਕਰਾਰ ਕੀਤਾ ਜਾਂਦਾ, ਹੋਰ ਜ਼ਿਆਦਾ ਚਮਕਾਇਆ ਜਾਂਦਾ ਹੈ। ਤਾਂ ਸਮੇਂ ਸਮੇਂ ਸਿਰ ਪ੍ਰਦੂਸ਼ਣ, ਬਾਰਿਸ਼, ਹਨੇਰੀ ਦੇ ਚਲਦਿਆਂ ਇਹ ਜਗਮਗਾਉਂਦੇ ਲਿਸ਼ਕਾਉਂਦੇ ਸੋਨੇ ਦੀ ਚਮਕ ਫਿੱਕੀ ਪੈ ਜਾਂਦੀ ਹੈ। ਤਾਂ ਜਿਸ ਦੇ ਲਈ ਹਰ ਸਾਲ ਇਹ ਸੇਵਾ ਕਰਨ ਦਾ ਫੈਸਲਾ ਕੀਤਾ ਗਿਆ ਸੀ, ਇਹ ਧਵਾਈ ਦੀ ਸਫਾਈ ਦੀ ਸੇਵਾ, ਤੇ ਜੋ ਬੀਤੇ ਅਨੇਕਾਂ ਵਰ੍ਹਿਆਂ ਤੋਂ ਇੰਗਲੈਂਡ ਦੇ ਜੱਥੇ ਵੱਲੋਂ ਕੀਤੀ ਜਾਂਦੀ ਹੈ। ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਇੰਗਲੈਂਡ ਵੱਲੋਂ ਕੁਦਰਤੀ ਤਰੀਕੇ ਦੇ ਨਾਲ ਰੀਠੇ ਦੇ ਪਾਣੀ ਅਤੇ ਨਿੰਬੂ ਦੇ ਰਸ ਦੇ ਨਾਲ ਸੇਵਾ ਕੀਤੀ ਜਾਂਦੀ, ਤਾਂ ਜੋ ਕੈਮੀਕਲਸ ਦੇ ਨਾਲ ਸੋਨੇ ਦਾ ਕੋਈ ਨੁਕਸਾਨ ਨਾ ਹੋਵੇ। ਤੋ ਇਹ ਸ਼ਰਧਾ ਦੀਆਂ, ਇਹ ਸੇਵਾ ਦੀਆਂ ਤਸਵੀਰਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਸੋਨੇ ਦੇ ਪੱਤਰਿਆਂ ਦੀ ਸਫਾਈ ਦੀ, ਧਵਾਈ ਦੀ ਸੇਵਾ ਕੀਤੀ ਜਾ ਰਹੀ ਹੈ। ਤੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਸੇਵਾ ਬਾਰੇ ਦੱਸੋ ਜੀ, ਇਹ ਕਦੋਂ ਸ਼ੁਰੂ ਕੀਤੀ ਗਈ ਸੀ, ਸਾਲ 'ਚ ਕਿੰਨੀ ਵਾਰੀ ਕੀਤੀ ਜਾਂਦੀ ਹੈ?
ਸਤਿਗੁਰ ਕੀ ਸੇਵਾ ਸਫਲ ਹੈ ਜੋ ਕਰੇ ਚਿਤ ਲਾਏ। ਐਸੇ ਭਾਵਨਾ ਨੂੰ ਹੀ ਲੈ ਕੇ ਹਰ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜੋ ਗੁੰਮਤ ਸਾਹਿਬ ਦੇ ਉੱਪਰ ਲੱਗਿਆ ਹੋਇਆ ਸੋਨਾ ਆ, ਉਹਦੀ ਧਵਾਈ ਦੀ ਜਿਹੜੀ ਸੇਵਾ ਹੈ, ਉਹ ਬਹੁਤ ਹੀ ਸਾਡੇ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਉਹ ਹਰੇਕ ਸਾਲ ਆਪਣੀ ਪੂਰੀ ਸਮੁੱਚੀ ਟੀਮ ਲੈ ਕੇ ਇੰਗਲੈਂਡ ਤੋਂ ਆਪਣੀ ਸਮੁੱਚੀ ਟੀਮ ਲੈ ਕੇ ਇੱਥੇ ਸੋਨੇ ਦੀ ਧਵਾਈ ਦੀ ਸੇਵਾ ਕਰਨ ਵਾਸਤੇ ਆਉਂਦੇ ਨੇ। ਇਹ ਜਿਹੜੀ ਸੇਵਾ ਆ, ਇਹ ਸਾਲ 'ਚ ਇੱਕ ਵਾਰ ਹੁੰਦੀ ਆ। ਇਹ ਸੇਵਾ ਹੋਲੇ ਮਹੱਲੇ ਤੋਂ ਅਗਲੇ ਦਿਨ ਆਰੰਭ ਹੁੰਦੀ ਆ। ਲਗਭਗ 10 ਤੋਂ ਲੈ ਕੇ 15 ਦਿਨ ਤੱਕ ਇਹ ਸੇਵਾ ਚੱਲਦੀ ਰਹਿੰਦੀ ਆ। ਹਰੇਕ ਸਾਲ ਇਹ ਬਾਬਾ ਜੀ ਇਹ ਜਿਹੜੀ ਸੋਨੇ ਦੀ ਧਵਾਈ ਦੀ ਸੇਵਾ ਇਹ ਕਰਦੇ ਨੇ। ਜਿਹੜੀ ਇਹ ਸੇਵਾ ਆ, ਇਹ ਆਪਾਂ ਦੇਖਦੇ ਹਾਂ ਹੁਣ ਕੱਲ੍ਹ ਤੋਂ ਜਿਹੜੀ ਇਹ ਸੇਵਾ ਆ ਸ਼ੁਰੂ ਹੋ ਚੁੱਕੀ ਆ ਅਤੇ ਜਿੱਥੇ ਜਿੱਥੇ ਸੇਵਾ ਸ਼ੁਰੂ ਹੋ ਚੁੱਕੀ ਆ, ਕਿਉਂਕਿ ਜਿਹੜਾ ਅੱਜ ਦਾ ਇਹ ਪ੍ਰਦੂਸ਼ਣ ਦਾ ਟਾਈਮ ਆ, ਮਾਹੌਲ ਇੱਦਾਂ ਦਾ, ਬਹੁਤ ਸਾਰਾ ਸ਼ਹਿਰ ਦੇ ਵਿੱਚ ਪ੍ਰਦੂਸ਼ਣ ਫੈਲਿਆ, ਉਹਦੇ ਨਾਲ ਜਿਹੜੇ ਗੁੰਮਤ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਵਾ, ਇਹਦਾ ਰੰਗ ਆ ਜਿਹੜਾ ਇਹ ਕਲਸਣ ਕਾਲਖ ਫੜ ਲੈਂਦਾ। ਸੋ ਇਹਦੀ ਸਾਫ਼ ਸਫਾਈ ਵਾਸਤੇ ਬਾਬਾ ਜੀ ਵੱਲੋਂ ਸਪੈਸ਼ਲ ਤੌਰ 'ਤੇ ਜਿਹੜਾ ਰੀਠਿਆਂ ਦਾ ਪਾਣੀ ਲੈ ਕੇ ਅਤੇ ਇਹ ਉਹਦੇ ਨਾਲ ਇਹ ਸਫਾਈ ਕੀਤੀ ਜਾਂਦੀ ਆ। ਇਹਦੇ 'ਚ ਕੋਈ ਕੈਮੀਕਲ ਨਹੀਂ ਹੈਗਾ। ਸੋ ਹਰੇਕ ਸਾਲ ਇਹ ਜਿਹੜੀ ਸੇਵਾ ਕੀਤੀ ਜਾਂਦੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਆਦੇਸ਼ਾਂ ਮੁਤਾਬਕ ਜਿਹੜੀ ਇਹ ਸੇਵਾ ਆਰੰਭ ਹੋਈ ਆ ਜੀ।
ਬਿਲਕੁਲ, ਇਹ ਹਰ ਸਾਲ ਇਸੇ ਤਰ੍ਹਾਂ ਹੋਲੇ ਮਹੱਲੇ ਤੋਂ ਅਗਲੇ ਦਿਨ ਗੁਰੂ ਚਰਨਾਂ 'ਚ ਅਰਦਾਸ ਜੋਦੜੀ ਕਰਕੇ ਇਹ ਸੇਵਾ ਆਰੰਭ ਕੀਤੀ ਜਾਂਦੀ ਹੈ, ਜਿਸ ਦੇ ਲਈ ਉਚੇਚੇ ਤੌਰ ਤੇ ਇੰਗਲੈਂਡ ਤੋਂ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ 10-15 ਦਿਨ ਰਹਿ ਕੇ ਜਿਹੜੀ ਸੇਵਾ ਕੀਤੀ ਜਾਂਦੀ ਹੈ ਔਰ ਇਸ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਮੰਨਦੇ ਨੇ ਸਾਰੇ ਜਣੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਹੀ ਇੰਗਲੈਂਡ ਤੋਂ ਇੱਥੇ ਪਹੁੰਚਣ ਦਾ ਗੁਰੂ ਸਾਹਿਬ ਬਲ ਬਖਸ਼ਦੇ ਹੈ। ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਔਰ ਇਸ ਸੇਵਾ ਦੇ ਨਾਲ ਬੇਹੱਦ ਖੁਸ਼ੀ, ਅਮਨ, ਸਕੂਨ, ਚੈਨ ਮਿਲਦਾ ਹੈ। ਧੰਨ ਗੁਰੂ ਰਾਮਦਾਸ ਦੇ ਦਰ 'ਤੇ ਸੇਵਾ ਕਰਕੇ ਗੁਰੂ ਚਰਨਾਂ 'ਚ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਹੈ, ਕਿਉਂਕਿ ਮਨ ਦੇ ਵਿੱਚ ਅਟੁੱਟ ਵਿਸ਼ਵਾਸ ਹੈ ਕਿ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਗੁਰੂ ਚਰਨਾਂ 'ਚ ਪ੍ਰਵਾਨ ਹੋਊਗੀ, ਪਰਿਵਾਰਾਂ ਦੇ ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਹੋਊਗਾ, ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਅਪਾਰ ਬਖਸ਼ਿਸ਼ ਜਿਹੜੀ ਹੈ ਗੁਰੂ ਸਾਹਿਬ ਕਰਨਗੇ ਔਰ ਜੋ ਖੁਸ਼ੀ ਧੰਨ ਗੁਰੂ ਰਾਮਦਾਸ ਦੇ ਦਰ 'ਤੇ ਸੇਵਾ ਕਰਕੇ ਮਿਲਦੀ, ਉਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੋ ਇਹ ਸੰਗਤ ਜਿਹੜੀ ਯੂਕੇ ਤੋਂ ਇੱਥੇ ਪਹੁੰਚ ਕੇ ਸੇਵਾ ਕਰ ਰਹੀ ਹੈ, ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨਦੀ ਹੈ ਕਿ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਇੱਥੇ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੋ ਇੰਗਲੈਂਡ ਤੋਂ ਆਇਆ ਸੇਵਾ ਕਰਨ ਦੇ ਲਈ ਸ਼ਰਧਾਲੂਆਂ ਦਾ ਇਹ ਜੱਥਾ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇਸ ਸੋਨੇ ਦੀ ਪੱਤਰਿਆਂ ਦੀ ਧਵਾਈ ਅਤੇ ਸਫਾਈ ਦੀ ਸੇਵਾ ਕਰ ਰਿਹਾ ਹੈ। ਤੋ ਭਾਈ ਗੁਰਦਿਆਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਬਰਮਿੰਘਮ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨਾ, ਇਹ ਗੁਰੂ ਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੈ।
ਗੁਰੂ
ਤੁਸੀਂ ਅਨੇਕਾਂ ਸਾਲਾਂ ਤੋਂ ਇੱਥੇ ਆ ਰਹੇ ਹੋ।
ਅਸੀਂ ਜੀ ਕੋਟਾਂ ਕੋਟ ਧੰਨਵਾਦ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਬਖਸ਼ਿਸ਼ ਕਰਦੇ ਹਨ। ਹੋਲੇ ਮਹੱਲੇ ਸਮਾਗਮ ਤੇ ਤਕਰੀਬਨ 50 ਸੇਵਾਦਾਰ ਉੱਥੋਂ ਆਏ ਹਨ। ਮਹਾਰਾਜ ਕਿਰਪਾ ਨਾਲ ਸੇਵਾ ਹੋ ਰਹੀ ਆ। ਜਿਹੜੀ ਕਿ ਸੇਵਾ ਕਰਦੇ ਆ ਆਪਾਂ ਰੀਠੇ ਦੇ ਨਾਲ, ਜਿਹੜੀ ਚਮਕ ਬਰਕਰਾਰ ਰੱਖਣ ਵਾਸਤੇ ਰੀਠਾ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਇੱਕਦਮ ਚਮਕ ਉਸੇ ਤਰ੍ਹਾਂ ਹੋ ਜਾਂਦੀ ਹੈ। ਤੇ ਇਸ ਨੂੰ ਸਿਰਫ ਤਕਰੀਬਨ 8 ਤੋਂ 10 ਦਿਨ ਲੱਗਦੇ ਹਨ। 50 ਸੇਵਾ ਕਰਦੇ ਹਨ। ਤੇ ਬਾਕੀ ਜੇ ਕਿਤੇ ਜ਼ਿਆਦਾ ਪੋਲੂਸ਼ਨ ਲੱਗਾ ਹੋਵੇ, ਕਾਲਾ ਕਾਲਾ ਪਾਣੀ, ਉੱਥੇ ਆਪਾਂ ਨਿੰਬੂ ਯੂਜ਼ ਕਰ ਲਈਦਾ, ਡਰਾਈ ਪਾਊਡਰ, ਹੋਰ ਕੋਈ ਕੈਮੀਕਲ ਨਹੀਂ ਵਰਤੀ ਜਾਂਦੀ।
ਕਿਤੇ ਨਾ ਕਿਤੇ ਪ੍ਰਦੂਸ਼ਣ ਦਾ ਅਸਰ ਦੇਖਣ ਨੂੰ ਮਿਲਦਾ ਹੈ, ਜਿਹੜਾ ਚਮਕ ਫਿੱਕੀ ਪੈ ਜਾਂਦੀ ਹੈ।
ਬਹੁਤ ਫਰਕ ਪੈਂਦਾ ਜੀ। ਇਹ ਜਿਹੜੀ ਚਮਕ ਹੈ ਤਕਰੀਬਨ 3 ਕੁ ਮਹੀਨੇ ਲੰਘਦੇ ਹਨ, ਫਿਰ ਉਹ ਪੋਲੂਸ਼ਨ ਦੇ ਨਾਲ ਜਾਂ ਪਟਾਕੇ ਦੇ ਨਾਲ ਹੋ ਜਾਂਦਾ। ਆਪਾਂ ਨੂੰ ਸੇਵਾ ਮਿਲ ਜਾਂਦੀ ਹੈ, ਆਪਾਂ ਆਪਣਾ ਲਾਲ।
ਇਹ ਸਾਲ 'ਚ ਕਿੰਨੀ ਵਾਰੀ ਕਰਨੀ ਪੈਂਦੀ?
ਇੱਕ ਵਾਰ, ਕਈ ਵਾਰੀ ਦੋ ਵਾਰੀ, ਕਿਉਂਕਿ ਇੱਕ 2011 ਦੇ ਵਿੱਚ ਸੇਵਾ ਕੀਤੀ ਸੀ। 2016 ਕਮੇਟੀ ਕਹਿੰਦੀ ਅਸੀਂ ਆਪ ਕਰ ਲਿਆ ਕਰਾਂਗੇ। 2016 ਵਿੱਚ ਫਿਰ ਇਹਨਾਂ ਆਪਣੇ ਜਾਵੇਂ ਕਾਰਨ ਨਹੀਂ ਸੇਵਾ ਹੋ ਸਕੀ, ਸੋ ਸਾਨੂੰ ਫਿਰ ਦੋ ਵਾਰੀ ਆਉਣਾ ਪਿਆ, ਤਾਂ ਚਮਕ ਉਸੇ ਤਰ੍ਹਾਂ ਲਿਆਉਣੀ ਪਈ। ਤੋ ਮਹਾਰਾਜ ਕਿਰਪਾ ਨਾਲ ਚਮਕ ਠੀਕ ਹੋ ਜਾਂਦੀ ਆ। ਸਾਡੇ ਮਹਾਰਾਜ ਇੱਦਾਂ ਸੇਵਾ ਬਖਸ਼ਦੇ ਰਹਿਣ। ਧੰਨ ਭਾਗ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ?
ਜਦੋਂ ਇਹ ਸੇਵਾ ਦੀ ਸੇਵਾ ਹੋਈ ਸੀ, ਸੋਨੇ ਸੇਵਾ 94 ਤੋਂ ਲੈ ਕੇ 99 ਤੱਕ, ਉਸ ਤੋਂ ਬਾਅਦ 2001 ਤੋਂ ਲੈ ਕੇ ਜਥਾ ਇਸ ਤਰ੍ਹਾਂ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਆਉਂਦਾ ਰਿਹਾ ਹੈ।
ਯਾਨੀ 25 ਸਾਲ ਹੋ ਚੱਲੇ।
ਕਿਰਪਾ।
ਕਿੰਨੀ ਖੁਸ਼ੀ ਮਿਲਦੀ ਹੈ, ਕਿੰਨਾ ਕੁ ਸਕੂਨ ਮਿਲਦਾ ਹੈ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰ।
ਅਸੀਂ ਤੇ ਸਮਾਂ ਉਡੀਕਦੇ ਰਹਿੰਦੇ ਹੋਲੇ ਮਹੱਲੇ ਨੂੰ ਆਵੇ, ਗੁਰੂ ਰਾਮਦਾਸ ਜੀ ਘਰ ਦੀ ਸੇਵਾ ਕਰੀਏ, ਆਪਣੇ ਜਨਮ ਸਫਲ ਕਰੀਏ। ਕਿਉਂ ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕੋ ਫੜਕ ਮੁਕਤ ਚੱਲੀ ਚੱਲੀ ਰਹਿਣ, ਸਮਾਂ ਲੰਘੀ ਜਾਂਦਾ। ਸਾਡਾ ਸੰਦੇਸ਼ ਹੈ ਗੁਰੂ ਘਰ ਆਵੋ, ਸੇਵਾ ਕਰੋ, ਜਨਮ।
ਪਰ ਇਹ ਵੀ ਬੜੀ ਗੁਰੂ ਸਾਹਿਬ ਦੀ ਬਖਸ਼ਿਸ਼, ਉਚੇਚੇ ਤੌਰ ਤੇ ਇੰਗਲੈਂਡ ਤੋਂ ਆਉਣਾ, 50 ਜਣਿਆਂ ਦਾ ਇੱਥੇ ਪਹੁੰਚਣਾ,
ਸਾਰੇ ਜਿੰਨੇ ਸੇਵਾਦਾਰ ਹਨ ਕੰਮਾਂ ਤੋਂ ਛੁੱਟੀਆਂ ਲੈ ਕੇ ਆਉਂਦੇ ਹਨ, ਆਪੋ ਆਪਣਾ ਕਿਰਾਇਆ ਕਰ ਲਾ ਕੇ ਆਉਂਦੇ ਹਨ। ਔਰ ਮਾਈ ਕਿਰਪਾ, ਮਾਂ ਦੀ ਕਿਰਪਾ ਹੈ, ਗੁਰੂ ਰਾਮਦਾਸ ਜੀ ਕਿਰਪਾ ਹੈ।
ਮਨ 'ਚ ਇੱਕੋ ਭਾਵਨਾ ਆਉਂਦੀ ਜਾ ਕੇ ਸੇਵਾ ਕਰਨੀ ਗੁਰੂ ਰਾਮਦਾਸ ਦੇ ਦਰ ਤੇ।
ਸੇਵਾ ਕਰੀਏ, ਆਪਣੇ ਜਿਹੜੇ ਪਾਪ ਕੀਤੇ ਹੋਏ ਉਹਨਾਂ ਨੂੰ ਨਸ਼ਟ ਕਰੀਏ ਮਹਾਰਾਜ ਸੇਵਾ ਕਰਕੇ। ਗੁਰੂ ਮਹਾਰਾਜ ਸਾਰਿਆਂ ਦੇ ਮਨੋਕਾਮਨਾ ਪੂਰੇ ਕਰ।
ਪਰ ਕਿਤੇ ਨਾ ਕਿਤੇ ਪ੍ਰਦੂਸ਼ਣ ਪ੍ਰਤੀ ਵੀ ਚੌਕਸ ਹੋਣ ਦੀ ਲੋੜ ਹੈ, ਕਿਉਂਕਿ ਚਾਹੇ ਆਤਿਸ਼ਬਾਜ਼ੀ ਹੈ ਜਾਂ ਹਵਾ ਦਾ ਪ੍ਰਦੂਸ਼ਣ ਹੈ।
ਹਾਂਜੀ, ਕਈ ਵਾਰ ਦੋ ਦੋ ਤਿੰਨ ਤਿੰਨ ਵਾਰ ਵੀ ਧੋਣਾ ਪੈਂਦਾ ਹੈ, ਪਰ ਕੋਈ ਵੀ ਕੈਮੀਕਲ ਨਹੀਂ ਯੂਜ਼ ਕੀਤਾ ਜਾਂਦਾ। ਨਿੰਬੂ, ਉਹ ਸਭ ਕੋ ਸੁੱਕਾ ਪਾਊਡਰ ਜੋ ਹੈ, ਵਾਸ਼ਿੰਗ ਪਾਊਡਰ, ਉਹਦੇ ਨਾਲ, ਟੁੱਥਬਰੱਸ਼ ਨਾਲ ਸਾਰਾ ਕੈਮੀਕਲ।
ਕਿੰਨੇ ਦਿਨਾਂ 'ਚ ਸੇਵਾ ਸੰਪੂਰਨ, ਕਿੰਨੇ ਦਿਨ ਲੱਗਣਗੇ?
ਹਾਂਜੀ, ਕਿ 8 ਤੋਂ 10 ਦਿਨ। ਹਾਂਜੀ, ਕਿ ਜਦੋਂ ਸੰਕਰਾਂਤ ਹੁੰਦੀ ਉਸ ਤੇ ਗੱਲ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਇਹ ਪ੍ਰਬੰਧਕ ਕਮੇਟੀ ਦਾ ਬਹੁਤ ਸਹਿਯੋਗ ਹੈ, ਤੁਸੀਂ ਦੇਖ ਰਹੇ ਹੋ ਪੰਪ ਪਾਣੀ ਵਾਸਤੇ ਲਾਏ ਹਨ ਅਤੇ ਬਾਕੀ ਪੂਰਾ ਸਹਿਯੋਗ ਨਾਲ ਦਿੰਦੇ ਹਨ।
ਪਰ ਖੁਸ਼ੀ ਮਿਲਦੀ ਸੇਵਾ।
ਬਹੁਤ ਖੁਸ਼ੀ ਸਾਰਿਆਂ ਨੂੰ, ਸਾਰਾ ਜਗਤ ਸੁਖੀ ਹੈ ਜੀ। ਨਾਨਕ ਅੰਮ੍ਰਿਤਸਰ ਸਿਫਤੀ ਦਾ ਘਰ ਹੈ। ਜਿਸ ਤਰ੍ਹਾਂ ਚਮਕ ਹੈ ਗੁਰੂ ਰਾਮਦਾਸ ਮਹਾਰਾਜ ਦੇ ਮਹੱਲ ਦੇ, ਉਸ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਉਸੇ ਤਰ੍ਹਾਂ ਚਮਕ ਕਰ ਰੱਖੀ ਜਾਵੇ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ, ਕਿੱਥੋਂ ਆਏ?
ਹਾਂਜੀ, ਅਸੀਂ ਯੂਕੇ ਤੋਂ ਆਏ ਹਾਂ ਜੀ ਬਾਬਾ ਜੀ ਦੇ ਨਾਲ, ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸੇਵਾ 'ਤੇ ਆਉਂਦੇ ਹਾਂ। ਅਸੀਂ ਵੱਡੇ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਦੇ ਹਾਂ ਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਸਾਡੇ ਇਹ ਸੇਵਾ ਸਾਨੂੰ ਸਾਡੇ ਬਖਸ਼ੀ ਹੈ। ਸੋ ਅਸੀਂ ਆਪਣੇ ਮਨਾਂ ਨੂੰ ਸਾਫ਼ ਕਰਨ ਵਾਸਤੇ ਆਏ ਹਾਂ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਕਿਰਪਾ ਕਰੋ, ਸਾਡੇ ਇਹ ਮਨ ਜਿਹੜੇ ਆ ਨਾ, ਜਨਮਾਂ ਜਨਮਾਂ ਦੀ ਮੈਲ ਲੱਗੀ ਹੈ, ਇਸ ਨੂੰ ਧੋ ਦਿਓ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਇੱਥੇ ਆ ਕੇ ਸੇਵਾ ਦਾ ਮੌਕਾ ਮਿਲਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਬੜੀ ਕਿਰਪਾ ਆ ਜਿਹੜੇ ਸਾਨੂੰ ਇੱਥੇ ਲੈ ਕੇ ਆਉਂਦੇ ਆ। ਬਸ ਇਹੀ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਜੇ ਅਸੀਂ ਨਹੀਂ ਆਉਂਦੇ, ਸਾਡਾ ਮਨ ਇੱਥੇ ਹੀ ਹੁੰਦਾ ਆ ਵੀ ਅਸੀਂ ਇੱਥੇ ਹੀ ਉੱਥੇ ਸੇਵਾ ਕਰਦੇ ਹਾਂ। ਲਾਸਟ ਈਅਰ ਮੈਂ ਆਈ ਨਹੀਂ, ਮੇਰਾ ਇੰਨਾ ਮਨ ਹੋਇਆ ਕਿ ਮੈਂ ਉੱਥੇ ਹੀ ਆ ਪਹੁੰਚੀ ਹਾਂ, ਹੈ ਨਾ। ਇਸ ਕਰਕੇ ਬਾਬਾ ਜੀ ਦੀ ਬੜੀ ਕਿਰਪਾ ਆ, ਇੱਦਾਂ ਹੀ ਸਾਨੂੰ ਲਈ ਆਉਣ, ਇੱਦਾਂ ਹੀ ਸੇਵਾ ਕਰਾਈ ਜਾਣ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੂੜੇ ਤੋਂ ਆਏ ਨੇ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸਾਡੇ ਤੋਂ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ ਅਤੇ ਇਸੇ ਤਰ੍ਹਾਂ ਸਾਨੂੰ ਬਲ ਬਖਸ਼ਦੇ ਰਹਿਣ। ਅਸੀਂ ਹਰ ਸਾਲ ਇਸੇ ਤਰ੍ਹਾਂ ਸੇਵਾ ਵਿੱਚ ਹਾਜ਼ਰ ਹੋਈਏ। ਸਾਨੂੰ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਆ ਕਿ ਜਿਹੜੇ ਸਾਨੂੰ ਹਰ ਸਾਲ ਸੰਗਤ ਨੂੰ ਇਸੇ ਤਰ੍ਹਾਂ ਲੈ ਕੇ ਆਉਂਦੇ ਆ ਅਤੇ ਇਸੇ ਤਰ੍ਹਾਂ ਸਾਰੀ ਉਮਰ ਜਿੰਨੇ ਦਿਨ ਤੱਕ ਅਸੀਂ ਜੀਂਦੇ ਰਹਾਂ,
ਇਹ ਸੇਵਾ ਵੀ ਵੱਡੇ ਭਾਗਾਂ ਨਾਲ ਮਿਲਦੀ ਹੈ।
ਇਸੇ ਤਰ੍ਹਾਂ ਸਾਨੂੰ ਲੈ ਕੇ ਆਉਂਦੇ ਰਹਿਣ, ਸਾਰੀ ਸੰਗਤ ਨੂੰ ਲੈ ਕੇ ਆਉਂਦੇ ਰਹਿਣ। ਸਾਡੇ ਬਾਬਾ ਜੀ ਨੂੰ ਮਾਲਕ ਲੰਮੀਆਂ ਲੰਮੀਆਂ ਉਮਰਾਂ ਬਖਸ਼ਣ ਕਿ ਜਿਹੜੇ ਅਸੀਂ ਸਾਰੇ ਸੰਗਤ ਇਸੇ ਤਰ੍ਹਾਂ ਇਸ ਰਾਮਦਾਸ ਸਾਹਿਬ ਜੀ ਦੀ ਨਗਰੀ ਦੇ ਵਿੱਚ ਇੱਦਾਂ ਸੇਵਾ ਕਰਨ ਆਈਏ। ਬਲ ਬੁੱਧੀ ਬਖਸ਼ੇ ਸਾਰੇ ਸੰਗਤ ਨੂੰ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਹੈ ਪੀਟੀਸੀ ਚੈਨਲ ਵਾਲਿਆਂ ਜੋ ਹਮੇਸ਼ਾ ਹਰੇਕ ਸਾਲ ਸੇਵਾ ਕਰਦੇ ਰਹਿੰਦੇ ਹਨ। ਬਹੁਤ ਬਹੁਤ ਧੰਨਵਾਦ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਤੋ ਇਹ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਨਮ ਅੱਖਾਂ ਦੇ ਨਾਲ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਿ ਗੁਰੂ ਸਾਹਿਬ ਨੇ ਤਰਸ ਖਾ ਕੇ ਇਹ ਸੇਵਾ ਬਖਸ਼ੀ ਹੈ। ਔਰ ਇਹ ਗੁਰੂ ਚਰਨਾਂ 'ਚ ਅਰਦਾਸ ਜੋਦੜੀ ਕੀਤੀ ਜਾ ਰਹੀ ਕਿ ਇਹ ਗੁਰੂ ਸਾਹਿਬ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ, ਹਰ ਸਾਲ ਇਸੇ ਤਰ੍ਹਾਂ ਆ ਕੇ ਸੇਵਾ ਕਰਨ ਦਾ ਮੌਕਾ ਬਖਸ਼ਦੇ ਰਹਿਣ, ਕਿਉਂਕਿ ਧੰਨ ਗੁਰੂ ਰਾਮਦਾਸ ਦੇ ਦਰ 'ਤੇ ਸੇਵਾ ਕਰਕੇ ਜੋ ਖੁਸ਼ੀ, ਜੋ ਸਕੂਨ ਮਿਲਦਾ, ਉਸ ਨੂੰ ਸ਼ਬਦੀ ਰੂਪ ਨਹੀਂ ਦਿੱਤਾ ਜਾ ਸਕਦਾ, ਉਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.